ਅਲਮਸਤ ਸਾਧ ਕਹਿੰਦਾ, ਸੱਚੇ ਪਾਤਸ਼ਾਹ ਕਦੋਂ ਸੇ ਫਿਰ ਉਹ ਦਿਹਾੜਾ ਕਦੋਂ ਆਊ ਜਦੋਂ ਤੁਹਾਡੇ ਦਰਸ਼ਨ ਹੋਣ ਤੇ ਆ ਜਿਹੜੇ ਸਿੱਧ ਹੰਕਾਰ ਨਾਲ ਭਰੇ ਵੇ ਆ ਨਾ, ਤੇ ਇਹਨਾਂ ਨੂੰ ਤੁਸੀਂ ਸੁਮੱਤ ਦਿਓ ਸੱਚੇ ਪਾਤਸ਼ਾਹ। ਸਾਧ ਸੰਗਤ ਅਲਮਸਤ ਸਾਧ ਨੇ ਜਦੋਂ ਛੇਵੇਂ ਪਾਤਸ਼ਾਹ ਨੂੰ ਪਿਆਰ ਵਿੱਚ ਆਏ ਨੇ, ਵਾਜਾਂ ਮਾਰੀਆਂ। ਭਾਈ ਨੰਦ ਲਾਲ ਜਿਵੇਂ ਕਹਿੰਦਾ ਦਸਵੇਂ ਪਾਤਸ਼ਾਹ ਨੂੰ, ਕਹਿੰਦਾ ਮਹਾਰਾਜ ਉਮਰ ਉਹ ਹੈ ਜੋ ਲੇਖੇ ਦੇ ਵਿੱਚ, ਜੋ ਯਾਦ ਸਾਈਂ ਵਿੱਚ ਗੁਜ਼ਰੇ ਪੈਂਦੀ ਮੁਜਰੇ, ਨਹੀਂ ਤਾਂ ਸਾਨੂੰ ਹਾਸਲ ਕੀਏ ਵਿੱਚ ਇਸ ਨੀਲੇ ਖੁਜਰੇ ਸ਼ਾਮ ਦੇ ਫੁਜਰੇ। ਸੱਚੇ ਪਾਤਸ਼ਾਹ ਉਹ ਦਿਹਾੜੀ ਕਿੰਨੀ ਆ, ਆ ਜਿਹੜੀ ਘੜੀ ਆਪਾਂ ਬੈਠੇ ਆ ਨਾ, ਤੇ ਬਾਣੀ ਦੀ ਪੰਕਤੀ ਆ, ਸਾਈ ਘੜੀ ਸੁਲੱਖਣੀ ਸ਼ੋ ਨਾਲ ਬਿਹਾਵੈ। ਸਾਰੀ ਜ਼ਿੰਦਗੀ ਚੋਂ ਘੜੀ ਚੰਗੀ ਆ। ਇਹਨੂੰ ਐਵੇਂ ਨਾ ਸੋਚੋ ਵੀ ਅਸੀਂ ਐਵੇਂ ਬਹਿ ਕੇ ਉੱਠ ਗਏ। ਸਾਰੀ ਜ਼ਿੰਦਗੀ ਚੋਂ ਟਾਈਮ ਆ ਭਾਗਾਂ ਵਾਲਾ ਹੈ। ਅਲਮਸਤ ਸਾਧ ਨੇ ਜਦੋਂ ਚਿੱਤ ਕੀਤਾ, ਪਹਿਲਾਂ ਮਹਾਰਾਜ ਛੇਵੇਂ ਪਾਤਸ਼ਾਹ ਅਲਮਸਤ ਸਾਧ ਕੋਲੇ ਗਏ ਤੇ ਸਿੱਧਾਂ ਨੂੰ ਜਦੋਂ ਮੱਤ ਦਿੱਤੀ, ਤੇ ਜਿਹੜਾ ਪਿੱਪਲ ਸਿੱਧਾਂ ਨੇ ਆਪ ਦੀ ਤਾਕਤ ਨਾਲ ਸੁਕਾਇਆ ਸੀ, ਤੇ ਸੱਤ ਛੇਵੇਂ ਪਾਤਸ਼ਾਹ ਨੇ ਕੇਸਰ ਲਾ ਕੇ ਜਦੋਂ ਛਿੱਟਾ ਮਾਰਿਆ ਪਾਣੀ ਦਾ, ਹਰਾ ਭਲਾ ਕਰਤਾ। ਇਹਨੂੰ ਕਹਿੰਦੇ ਸੁੱਕੇ ਹਰੇ ਕੀਏ ਖਿੰਨ ਮਾਹੇ। ਇਹ ਗੁਰੂ ਇੰਨੀ ਤਾਕਤ ਰੱਖਦਾ। ਨਹੀਂ ਮੇਰੇ ਵਰਗੇ ਬੰਦੇ ਨੂੰ ਚਾਰ ਕੁ ਬੰਦੇ ਫਤਿਹ ਬੁਲਾਉਣ ਲੱਗ ਜਾ, ਨਾ ਹੀ ਤੁਰੂ ਖਮਣੀ ਧਰਤੀ ਮੇਰਾ ਭਾਰ ਹੀ ਨਹੀਂ ਚੱਲਦੀ। ਚਾਰ ਚੀਜ਼ਾਂ ਦਾ ਨਸ਼ਾ ਬੜਾ ਭੈੜਾ ਹੈ। ਇੱਕ ਜਵਾਨੀ ਦਾ ਨਸ਼ਾ, ਜਵਾਨੀ ਦੇ ਨਸ਼ੇ 'ਚ ਜਵਾਕ ਕਿਉਂ ਫਿਰਦਾ ਜਿਵੇਂ ਹਾਥੀ ਸ਼ਰਾਬ ਦਾ ਰੱਜਿਆ ਫਿਰਦਾ ਹੁੰਦਾ। ਆ ਸੜਕਾਂ ਤੇ ਦੇਣੇ ਕਿੰਨੀ ਭੈੜੀ ਹਾਲਤ ਆ, ਐ ਨਸ਼ਾ ਰਖਾ ਦੀਵਾਨਾ। ਤਾਂ ਸਾਰਿਆਂ ਨਾਲੋਂ ਨਸ਼ਾ ਬੰਦੇ ਨੂੰ ਚੌਧਰ ਦਾ ਭੈੜਾ ਹੈ। ਚੌਧਰ ਭਾਵਾਂ ਦੀ ਕਿਸੇ ਨੂੰ ਤੂੜੀ ਵਾਲੇ ਕੋਠੇ ਦੀ ਦੇ ਦਿਓ, ਉਹਦੇ ਮੂਹਰੇ ਕੁਰਸੀ ਡਾਹ ਕੇ ਬਹਿ ਜੂ ਵੀ ਮੈਂ ਪਤਾ ਨਹੀਂ ਕੀ ਬਣ ਗਿਆ। ਐਡਾ ਭੈੜਾ ਚੌਧਰ, ਚੌਧਰ ਦਾ ਨਸ਼ਾ। ਰਾਜੰ ਤੋਂ ਅਭਿਮਾਨੰ, ਰਾਜ ਮੱਧ ਦੇ ਨਸ਼ੇ ਚ ਆਇਆ ਬੰਦਾ ਕਹਿੰਦਾ ਇਉਂ ਕਰੋ ਮੇਰੇ ਭਰਾਵਾਂ ਨੂੰ ਮਾਰ ਦਿਓ, ਮੈਂ ਕਿਹੜਾ ਮਰਨਾ। ਇਹ ਰਾਜਮੱਧ ਦਾ ਨਸ਼ਾ ਹੈ। ਔਰੰਗਜ਼ੇਬ ਬਾਦਸ਼ਾਹ ਨੂੰ ਰਾਜਮੱਧ ਦਾ ਨਸ਼ਾ ਚੜ੍ਹਿਆ ਤੇ ਦਾਰੇ ਸ਼ਿਕੋਹ ਵਰਗਿਆਂ ਦੇ ਧੜ ਨਾਲੋਂ ਸਿਰ ਵੱਢ ਕੇ ਥਾਲੀਆਂ 'ਚ ਰੱਖਤੇ ਭਰਾਵਾਂ ਦੇ। ਇਹਨੂੰ ਕਹਿੰਦੇ ਰਾਜਮੱਧ ਦਾ ਨਸ਼ਾ। ਤੇ ਤੀਜਾ ਨਸ਼ਾ ਬੰਦੇ ਨੂੰ ਪਦਾਰਥ ਦਾ। ਧਨ ਪਾਪਾਂ ਤੋਂ ਬਿਨਾਂ ਇਕੱਠਾ ਨਹੀਂ ਹੁੰਦਾ, ਮਰੇ ਵੇ ਦੇ ਨਾਲ ਨਹੀਂ ਜਾਂਦਾ। ਧਨ ਆ ਨਾ ਜਿਹੜਾ ਪਾਪਾਂ ਤੋਂ ਬਿਨਾਂ ਇਕੱਠਾ ਨਹੀਂ ਹੁੰਦਾ ਤੇ ਮਰੇ ਵੇ ਦੇ ਨਾਲ ਨਹੀਂ ਜਾਂਦਾ। ਤੇ ਜਦੋਂ ਚਾਰ ਕੌਡੀਆਂ ਪਾਪਾਂ ਨਾਲ ਇਕੱਠੀਆਂ ਕਰ ਲੈਂਦਾ, ਉਦੋਂ ਗਰੀਬ ਦੀ ਫਤਿਹ ਮੰਨਣ ਨੂੰ ਤਿਆਰ ਨਹੀਂ। ਗਰੀਬ ਫਤਿਹ ਬੁਲਾਉਂਦਾ, ਦੂਜੇ ਪਾਸੇ ਨੂੰ ਮੂੰਹ ਕਰਦਾ।
ਚੌਥਾ ਨਸ਼ਾ ਬੰਦੇ ਨੂੰ ਪਰਬਤਾ ਦਾ, ਜਦੋਂ ਚਾਰ ਕੁ ਬੰਦੇ ਬੁਲਾਉਣ ਲੱਗ ਜਾਣ ਤੇ ਉਦੋਂ ਐਂ ਤੁਰੂਗਾ। ਤੁਸੀਂ ਦੇਣੇ ਆ ਵੋਟਾਂ ਜੀਆਂ ਵਾਲੇ, ਪਹਿਲਾਂ ਤੁਹਾਡੇ ਚੁੱਲ੍ਹਿਆਂ ਤੇ ਤੁਰੇ ਫਿਰਦੇ ਹੁੰਦੇ ਆ, ਜਦੋਂ ਬਣ ਜਾਂਦੇ ਉਦੋਂ ਐਨਕਾਂ ਤੋਂ ਦੀ ਝਾਕਦੇ, ਕਹਿੰਦੇ ਮੈਂ ਨਹੀਂ ਪਛਾਣਿਆ, ਇਹ ਨਸ਼ਾ ਹੈ, ਇਹ ਪਰਬਤਾ ਦਾ ਨਸ਼ੇ ਨੂੰ ਕਹਿੰਦੇ ਆ। ਉਹੀ ਬੰਦੇ ਹੁੰਦੇ ਆ ਜਿਹੜੇ ਪਹਿਲਾਂ ਸਕੀਰੀਆਂ ਕੱਢਦੇ ਆ ਤੇ ਜਦੋਂ ਬਣ ਜਾਂਦੇ ਆ ਤੇ ਉਦੋਂ ਮੂੰਹ ਦੂਜੇ ਪਾਸੇ ਨੂੰ ਕਰ ਕਰਕੇ ਤੁਰਦੇ ਆ। ਮੇਰਾ ਕਹਿਣ ਦਾ ਮਤਲਬ ਹੈ ਇਹ ਚਾਰ ਚੀਜ਼ਾਂ ਦਾ ਨਸ਼ਾ ਬੜਾ ਭੈੜਾ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਗੱਲ ਸੁਣ ਓਏ, ਕਹਿੰਦੇ ਤੈਨੂੰ ਖਾਣਾ ਵੀ ਚੇਤੇ ਆ, ਤੈਨੂੰ ਪੀਣਾ ਵੀ ਚੇਤੇ ਆ, ਤੈਨੂੰ ਸੌਣਾ ਵੀ ਚੇਤੇ ਆ, ਤੈਨੂੰ ਹੱਸਣਾ ਵੀ ਚੇਤੇ, ਚਾਰ ਚੀਜ਼ਾਂ ਤੈਨੂੰ ਚੇਤੇ ਆ ਨਾ? ਕਹਿੰਦਾ ਹਾਂ। ਹੈ ਕਹਿੰਦੇ ਅਸਲੀ ਚੀਜ਼ ਤੈਨੂੰ ਚੇਤੇ ਆ ਕਿਹੜੀ? ਵਿਸਰ ਗਿਆ ਹੈ ਮਰਨਾ। ਕਹਿੰਦੇ ਮੌਤ ਨਹੀਂ ਚੇਤੇ ਤੈਨੂੰ? ਚਾਰ ਚੀਜ਼ਾਂ ਤੈਨੂੰ ਚੇਤੇ ਆ, ਤੈਨੂੰ ਮੌਤ ਨਹੀਂ ਚੇਤੇ। ਜਿਹੜੇ ਜਿੰਨੇ ਆਣ ਕੇ ਮਲਕੜ ਮੌਤ ਜਾਂ ਆਪਸੀ ਸਭ ਦਰਵਾਜ਼ੇ, ਤੇ ਭਾਵਾਂ ਦੀ ਪੀਜੀਆਈ ਹਸਪਤਾਲ 'ਚ ਦਾਖਲ ਜਾ ਕੇ ਦਾਖਲ ਹੋ ਜੀ ਤੇ ਡਾਕਟਰਾਂ ਦੇ ਹੱਥਾਂ 'ਚੋਂ ਫੜ ਕੇ ਲੈ ਜਾਣਗੇ ਧਰਮਰਾਜ ਦੇ ਜੰਮ, ਜਿੰਨਾ ਮਰਜ਼ੀ ਜ਼ੋਰ ਲਾ ਲਈ। ਕਿਹੇ ਜਿਹਾ ਸੀਨ ਹੈ। ਮਹਾਰਾਜ ਛੇਵੇਂ ਪਾਤਸ਼ਾਹ ਜਦੋਂ ਨਾਨਕ ਮਤੇ ਗਏ, ਅਲਮਸਤ ਸਾਧ ਨੂੰ ਚਾਅ ਚੜ੍ਹ ਗਿਆ, ਜਿਵੇਂ ਅੱਜ ਨਗਰ ਦੇ ਵਿੱਚ ਚਾਲੀ ਦਿਨਾਂ ਦਾ ਪ੍ਰੋਗਰਾਮ ਰੱਖਿਆ। ਚਾਅ ਕਿਹਨੂੰ ਕਹਿੰਦੇ ਆ? ਮਨ ਚਾਉ ਭਿਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਜਦੋਂ ਅਲਮਸਤ ਸਾਧ ਨੂੰ ਚਾਅ ਚੜ੍ਹਿਆ ਤੇ ਸਤਿਗੁਰਾਂ ਨੇ ਪਿੱਪਲ ਹਰਾ ਭਰਾ ਕਰਤਾ, ਤੇ ਜਿਹੜੇ ਸਿੱਧ ਹੰਕਾਰ ਦੀਆਂ ਗੱਲਾਂ ਕਰਦੇ ਸੀ, ਅੱਜ ਵੀ ਮੈਂ ਦੇਖਿਆ ਚਾਰ ਕੁ ਬੰਦੇ ਫਤਿਹ ਜੀ ਬੁਲਾਉਣ ਲੱਗ ਜਾਣ ਨਾ ਤੇ ਮਹਾਰਾਜ ਦੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰ ਚ ਵੀ ਆਏ ਆਉਣਗੇ ਵੀ ਮੈਂ ਪਤਾ ਨਹੀਂ ਕੀ ਹੈ। ਗੁਰੂ ਗ੍ਰੰਥ ਸਾਹਿਬ ਇੱਕ ਐਡੀ ਚੀਜ਼ ਹੈ, ਮੈਂ ਆਣਾ ਵੀ ਤੁਸੀਂ ਇਹਨੂੰ, ਮੇਰਾ ਕਹਿਣ ਦਾ ਮਤਲਬ ਆ ਦਸਵੇਂ ਪਾਤਸ਼ਾਹ ਦੇ ਬਚਨ ਹੈ, ਦਸਵੇਂ ਪਾਤਸ਼ਾਹ ਦੇ ਬਚਨ ਆ ਵੀ ਮੇਰੇ ਨਾਲੋਂ ਕਰੋੜਾਂ ਗੁਣੇ ਜ਼ਿਆਦਾ ਤਾਕਤ ਆ ਗੁਰੂ ਗ੍ਰੰਥ ਸਾਹਿਬ 'ਚ। ਇਹਨੂੰ ਕਿਤੇ ਐਵੇਂ ਨਾ ਸਮਝਿਆ ਕਰੋ, ਐਵੇਂ ਦਵਾਨੀ ਦਾ ਸਾਧ ਮੇਰੇ ਵਰਗਾ ਆਵੇ ਐਵੇਂ ਫੁੱਲ ਸਿੱਟਦੇ ਫਿਰਨਗੇ ਉਹਦੇ ਤੇ। ਮੈਨੂੰ ਇਉਂ ਦੱਸੋ, ਸਾਧਾਂ ਤੇ ਫੁੱਲ ਸਿੱਟੀ ਦੇ ਆ। ਇੱਕ ਹੋਰ ਚੱਲ ਪਿਆ ਕੰਮ, ਕਹਿਣਗੇ ਫਲਾਨੇ ਸੰਤ ਨੇ ਕਹਿਤਾ ਜੀ ਪੱਚੀ, ਅੱਜ ਪੱਚੀ ਚੜ੍ਹ ਗਿਆ, ਆਉਂਦਾ ਸਮਾਂ। ਜੇ ਉਹਨੂੰ ਇੰਨਾ ਪਤਾ ਵੀ ਆਉਣਾ ਸਮਾਂ ਭੈੜਾ ਆਉਣਾ, ਸਾਰਾ ਕੁਝ ਦਾਨ ਕਰ ਦੇਵੇ। ਲੋਕਾਂ ਤੋਂ ਰੁਪਈਏ ਠੱਗੀ ਜਾਂਦੇ ਆ, ਹਵੇਲੀਆਂ ਪਾਈ ਜਾਂਦੇ ਆ, ਤਾਂ ਦੁਨੀਆ ਨੂੰ ਡਰਾਈ ਜਾਂਦਾ ਬੰਦਾ। ਇਸ ਭੁੱਲ 'ਚ ਨਹੀਂ ਪੈਣਾ। ਗੁਰੂ ਨੇ ਜਿਹੜੀ ਸਾਨੂੰ ਮੱਤ ਦਿੱਤੀ ਹੈ, ਇਦੂੰ ਵੱਡਾ ਕੋਈ ਜੋਗੀ ਨਹੀਂ, ਇਦੂੰ ਵੱਡਾ ਕੋਈ ਸੰਤ ਨਹੀਂ ਬਣ ਸਕਦਾ। ਰਹੋ ਵਿਚਾਰ। ਸਾਈਂ ਦਾਸ ਨੇ ਆਵਾਜ਼ ਮਾਰੀ, ਨਾਨਕ ਗਏ, ਨਾਨਕ ਮਤੇ ਗਏ ਛੇਵੇਂ ਪਾਤਸ਼ਾਹ ਨੂੰ। ਕਿਵੇਂ ਮਾਰਦਾ ਬਾਜ? ਗੱਜ ਵੱਜ ਕੇ ਬੋਲੋ ਸਾਧ ਸੰਗਤ।
ਆਸ ਕਾਗਾ ਅਜੇ ਪੀਆ ਦੇ ਮਿਲਣ ਦੀ, ਆਸ ਕਾਗਾ ਵੇ ਅਜੇ ਪੀਆ ਦੇ ਮਿਲਣ ਦੀ। ਮੈਨੂੰ ਆਸ ਕਾਗਾ ਅਜੇ ਪੀਆ ਦੇ, ਓ ਆਸ ਕਾਗਾ ਅਜੇ ਪੀਆ ਦੇ ਮਿਲਣ ਦੀ, ਆਸ ਕਾਗਾ ਵੇ ਅਜੇ ਪੀਆ ਦੇ ਮਿਲਣ ਦੀ। ਓ ਪੀਆ ਦੇ ਮਿਲਣ ਦੀ, ਪੀਆ ਦੇ ਮਿਲਣ ਦੀ। ਓ ਪੀਆ ਦੇ ਮਿਲਣ ਦੀ, ਪੀਆ ਦੇ ਮਿਲਣ ਦੀ। ਓ ਆਸ ਕਾਗਾ ਅਜੇ ਪੀਆ ਦੇ ਮਿਲਣ ਦੀ, ਆਸ ਕਾਗਾ ਅਜੇ ਪੀਆ ਦੇ ਮਿਲਣ ਦੀ। ਓਏ ਆਸ ਕਾਗਾ ਅਜੇ ਫਰੀਦਾ ਕਾਗਾ ਕਰਨ ਢੰਡੋਲਿਆ ਸਗਲਾ ਖਾਇਆ, ਇਹ ਦੋਏ ਨੈਣ ਮਤ ਛੋਇਓ ਪਰ ਦੇਖਣ ਕੀਆ। ਜਦੋਂ ਸਾਈਂ ਦਾਸ ਨੇ ਕਮਰਾ ਬਣਾਇਆ ਛੇਵੇਂ ਪਾਤਸ਼ਾਹ ਵਾਸਤੇ ਬੈਠਣ ਨੂੰ, ਉਹਨਾਂ ਸਮਿਆਂ ਦੇ ਵਿੱਚ ਉਹਨੇ ਕਿਹੋ ਜਿਹਾ ਕਮਰਾ ਬਣਾਇਆ ਬਈ ਜਿੱਥੇ ਮਹਾਰਾਜ ਛੇਵੇਂ ਪਾਤਸ਼ਾਹ ਚਰਨ ਪਾਉਣਗੇ। ਉਹਨੇ ਥੱਲੇ ਰੇਤਾ ਵਿਛਾਇਆ, ਗਰਮੀ ਦੀ ਰੁੱਤ ਸੀ, ਚਿਖਾ ਲਾਈਆਂ ਦਰਵਾਜ਼ਿਆਂ ਤੇ, ਉੱਤੇ ਪਾਣੀ ਰੱਖਿਆ। ਜਦੋਂ ਪਾਣੀ ਉਹ ਚਿਖਾ ਤੇ ਡੁੱਲੇ ਨਾ ਤੇ ਲੋਣਾ ਤੇ ਕਮਰਾ ਐਂ ਹੋ ਜਾਏ ਜਿਵੇਂ ਹੁਣ ਦੁਨੀਆ ਏਅਰ ਕੰਡੀਸ਼ਨ 'ਚ ਰਹਿੰਦੇ ਆ। ਇਹ ਸਾਈਂ ਦਾਸ ਨੇ ਬਣਾਇਆ ਛੇਵੇਂ ਪਾਤਸ਼ਾਹ ਵਾਸਤੇ ਕਮਰਾ ਬੈਠਣ ਵਾਸਤੇ।
ਸਾਈਂ ਦਾਸ ਫਿਰ ਛੇਵੇਂ ਪਾਤਸ਼ਾਹ ਨੂੰ ਤੇ ਘਰ ਵਾਲੀ ਰਾਮੋ ਨੂੰ ਲੈ ਕੇ ਬਾਜਾ ਮਾਰਿਆ ਕਰੇ, ਮਹਾਰਾਜ ਜੀ ਓ ਮੇਰੇ ਗਰੀਬ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਨ ਵਾਲ। ਮੇਰੇ ਗਰੀਬ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਨ ਵਾਲਿਆ। ਓਏ ਰਾਜਿਆਂ ਦੇ ਜਾਨ ਵਾਲ, ਮੇਰੇ ਗਰੀਬ ਦੀ ਕੁੱਲੀ ਨੂੰ ਭਾਗ ਲਾ ਦੇ, ਰਾਜਿਆਂ ਦੇ ਜਾਨ ਵਾਲ। ਮੇਰੇ ਗਰੀਬ ਦੀ ਕੁੱਲੀ ਨੂੰ ਭਾਗ ਲਾ ਦੇ, ਰਾਜਿਆਂ ਦੇ ਜਾਨ ਵਾਲਿਆ। ਓਏ ਰਾਜਿਆਂ ਦੇ, ਓਏ ਰਾਜਿਆਂ ਦੇ, ਓ ਰਾਜਿਆਂ ਦੇ ਜੀ ਜਾਨ ਵਾਲਿਆ, ਰਾਜਿਆਂ ਦੇ ਬਈ ਜਾਨ ਵਾਲਿਆ। ਮੇਰੇ ਗਰੀਬ ਦੀ ਕੁੱਲੀ ਨੂੰ ਭਾਗ ਲਾ ਜਾ, ਮੇਰੇ ਗਰੀਬ ਦੀ ਕੁੱਲੀ ਨੂੰ ਭਾਗ ਲਾ ਜਾ।
ਮੇਰੇ ਗਰੀਬ ਦੀ ਕੁੱਲੀ ਨੂੰ ਭਾਗ ਲਾ ਦੇ। ਉਹ ਮੇਰੇ ਗਰੀਬ ਦੀ ਕੁੱਲੀ ਨੂੰ ਭਾਗ ਲਾ ਦੇ। ਉਹ ਕਿਤੇ ਗਰੀਬ ਦੀ ਕੁੱਲੀ ਨੂੰ ਭਾਗ ਲਾ ਦੇ ਰਾ, ਕਦੇ ਗਰੀਬ ਦੀ ਕੁੱਲੀ ਨੂੰ ਭਾਗ ਲਾ ਦੇ। ਕਿਵੇਂ ਬੇਨਤੀ ਕਰਦਾ, ਆਓ ਜੀ ਤੁਸੀਂ ਆਓ ਹਮਾਰੇ, ਐ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੇਰੇ ਵੀ ਘਰੇ ਭਾਗ ਲਾ ਦਿਓ। ਆ ਓਨਾ ਚਿਰ ਮੈਂ ਘਰ ਦੇ ਵਿੱਚ ਰਿਹਾਇਸ਼ ਨਹੀਂ ਕਰਨੀ ਜਿੰਨਾ ਚਿਰ ਤੁਸੀਂ ਨਹੀਂ ਚਰਨ ਪਾਉਂਦੇ। ਕਿਹੋ ਜਿਹਾ ਸੀਨ ਹੋਣਾ। ਘਰ ਵਾਲੀ ਰਾਮੋ ਕਹਿੰਦੀ ਐਵੇਂ ਗੱਲਾਂ ਮਾਰੀ ਜਾਂਦਾ, ਉਹਨਾਂ ਨੇ ਕਿੱਥੇ ਆਉਣਾ ਹੈ? ਕਿਉਂ ਉਹਦਾ ਉਹ ਸਕੀਰੀਦਾਰ ਸਮਝਦੇ ਸੀ ਤੇ ਸਾਈਂ ਦਾਸ ਰੱਬ ਸਮਝਦਾ ਸੀ। ਇੱਕ ਦਿਨ ਉਹਨੇ ਪ੍ਰੇਮ ਚ ਆਏ ਨੇ ਨੇਤਰ ਸਜਲ ਕਰਕੇ ਰੱਬ ਦੇ ਆਸ਼ਿਕ ਦੀਆਂ ਨੌ ਨਿਸ਼ਾਨੀਆਂ, ਰੱਬ ਨਾਲ ਪਿਆਰ ਕਰਨ ਵਾਲੇ ਬੰਦੇ ਦੀਆਂ ਨਾ ਨੌ ਨਿਸ਼ਾਨੀਆਂ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਬਚਨ ਹੈ, ਸ਼ਬਦ ਹਜ਼ਾਰਿਆਂ ਦੇ ਸ਼ਬਦ ਦਾ ਤੀਜਾ ਪਦਾ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ ਮੋਹਿ ਰੈਣ ਨਾ ਵਿਹਾਵਾ। ਆ ਰੱਬ ਦੇ ਆਸ਼ਿਕ ਦੀ ਨਿਸ਼ਾਨੀ ਹੈ। ਤੇ ਸਾਈਂ ਦਾਸ ਨੇ ਛੇਵੇਂ ਪਾਤਸ਼ਾਹ ਨੂੰ ਰੱਬ ਦੇ ਪਿਆਰ ਚ ਆਏ ਨੇ ਆਵਾਜ਼ ਮਾਰੀ, ਕਹਿੰਦਾ ਸੱਚੇ ਪਾਤਸ਼ਾਹ, ਉਹ ਇੱਕ ਬੂੰਦ ਨੂੰ ਪਪੀਹਾ ਤਰਸਦਾ ਮਰ ਗਿਆ, ਫੇਰ ਕੀ ਬਣਾਉਣਾ ਸੱਗ। ਇੱਕ ਬੂੰਦ ਨੂੰ ਪਪੀਹਾ ਤਰਸਦਾ ਮਰ ਗਿਆ, ਫੇਰ ਕੀ ਬਣਾਉਣਾ ਸੱਗ ਰਾ। ਓਏ ਫੇਰ ਕੀ ਬਣਾਉਣਾ ਸੱਗ, ਓਏ ਫੇਰ ਕੀ ਬਣਾਉਣਾ ਸੱਗ।
ਇੱਕ ਬੂੰਦ ਧੂਪ ਪੀਆ ਤਰਸਦਾ ਮਰ ਗਿਆ, ਫਿਰ ਕੀ ਬਣਾਉਣਾ ਸਾਗਰ। ਇੱਕ ਬੂੰਦ ਧੂਪ ਪੀਆ ਤਰਸਦਾ ਮਰ ਗਿਆ, ਫਿਰ ਕੀ ਬਣਾਉਣਾ ਸਾਗਰਾ। ਓਏ ਫੇਰ ਕੀ ਬਣਾਉਣਾ ਸਾਗਰ। ਇੱਕ ਬੂੰਦ ਜਲ ਕਾਰਨੇ ਚਾਤਰਕ ਦੁੱਖ ਪਾਵੈ। ਇੱਕ ਬੂੰਦ ਨੂੰ, ਸੁਹੰਤੀ ਬੂੰਦ ਨੂੰ। ਇਹ ਕਿਸੇ ਸਮੇਂ ਸਦਨੇ ਨੂੰ ਵੀ ਜਦੋਂ ਇਲਾਹਾਬਾਦ ਨਿਉ ਚ ਚੰਨ ਲੱਗੇ ਨਾ, ਸਦਨੇ ਨੂੰ ਕਹਿੰਦੇ, ਸਦਨਾ ਕਿਸੇ ਨੂੰ ਮਿਲਣਾ? ਕਹਿੰਦਾ ਨਹੀਂ। ਕਹਿੰਦਾ ਮੈਨੂੰ ਰੱਬ ਨੂੰ ਤਾਨਾ ਮਾਰ ਲੈਣ ਦੇ। ਨਰਪ ਕੰਨਿਆ ਕੇ ਕਾਰਨੇ ਇੱਕ ਪਿਆ ਭੇਖ ਧਾਰੀ ਕਾਮਾ ਰਥੀ ਸਵਾਰ। ਜਦੋਂ ਸਦਨੇ ਨੇ ਰੱਬ ਨੂੰ ਮਾਰਿਆ ਤਾਨਾ ਤੇ ਤਾੜ ਤਾੜ ਇੱਟਾਂ ਡਿੱਗਣ ਲੱਗ ਗਈਆਂ ਜਿਹੜੀ ਨਿਉ ਚ ਸਦਨੇ ਨੂੰ ਚਿਣਦੇ ਸੀ। ਇਹੀ ਤਾਨਾ ਕਿਸੇ ਸਮੇਂ ਨਾਮਦੇਵ ਨੇ ਮਾਰਿਆ। ਜਦੋਂ ਪੁੰਡਰਪੁਰ ਦੇ ਮੰਦਿਰ ਚੋਂ ਧੱਕੇ ਦੇ ਕੇ ਨਾਮਦੇਵ ਨੂੰ ਬਾਹਰ ਕੱਢਿਆ ਨਾ, ਤੇ ਨਾਮਦੇਵ ਕਹਿੰਦਾ ਭਗਵਾਨ ਹਸਤ ਖਲਤ ਹਲਤ ਹਸਤ ਖੇਲਤ ਤੇਰੇ ਦਿਉਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ ਹੀਨੜੀ। ਕਹਿੰਦਾ ਜੇ ਮੈਂ ਅਸੀਂ ਸੂਗਰ ਸੂਦਰ ਸੀ ਤੇ ਮੈਨੂੰ ਸੀਮੇ ਦੇ ਘਰੇ ਕਾਹਨੂੰ ਜਨਮ ਦਿੱਤਾ? ਜਦੋਂ ਮਾਰਿਆ ਤਾਨਾ ਤੇ ਮੰਦਰ ਦਾ ਮੂੰਹ ਫੇਰ ਕੇ ਰੱਖਤਾ ਭਗਵਾਨ ਨੇ। ਇਸੇ ਤਰ੍ਹਾਂ ਸਾਈਂ ਦਾਸ ਨੇ ਜਦੋਂ ਇਹ ਬੇਨਤੀ ਕੀਤੀ ਤੇ ਕਿਸੇ ਨੇ ਆਣ ਕੇ ਦੱਸਿਆ, ਸਾਈਂ ਦਾਸਾ ਬਈ ਤੇਰੀ ਭਾਵਨਾ ਨੂੰ ਫਲ ਲੱਗ ਗਿਆ। ਕਹਿੰਦਾ ਕਿਉਂ? ਕਹਿੰਦਾ ਛੇਵੇਂ ਪਾਤਸ਼ਾਹ ਸਲੀਣੇ ਪਿੰਡ ਆ ਗਏ, ਮੋਗੇ ਦੇ ਨਾਲ ਸਲੀਣਾ, ਉਦੋਂ ਗਾਹਾਂ ਭਾਈ ਕੀ ਡੋਲੀ ਆ। ਜਦੋਂ ਪਤਾ ਲੱਗਿਆ ਵੀ ਸਲੀਣੇ ਆ ਗਏ ਤੇ ਸਾਈਂ ਦਾਸ ਦੇ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ। ਬਾਣੀ ਦੀ ਇੱਕ ਪੰਕਤੀ ਹੈ, ਕਹਿੰਦੇ ਓਏ ਇੰਨਾ ਕਰੋੜਾਂ ਰਾਜਾਂ ਦਾ ਸੁੱਖ ਨਹੀਂ ਜਿੰਨਾ ਗੁਰੂ ਦੇ ਬੁਲਾਏ ਦਾ ਸੁੱਖ ਹੈ। ਇੱਕ ਪਾਸੇ ਕਰੋੜਾਂ ਰਾਜ ਹੋਣ ਤੇ ਇੱਕ ਪਾਸੇ ਗੁਰੂ ਕਹਿ ਦੇਵੇ। ਗੁਰੂ ਛੇਵੇਂ ਪਾਤਸ਼ਾਹ ਨੇ ਕਿਹਾ ਕਿਹਨੂੰ? ਬਾਲੂ ਨੂੰ। ਬਾਲੂ ਦੇ ਘਰੇ ਮਹਾਰਾਜ ਛੇਵੇਂ ਪਾਤਸ਼ਾਹ ਪ੍ਰਸ਼ਾਦਾ ਛਕਣ ਗਏ। ਜਦੋਂ ਬਾਲੂ ਛੇਵੇਂ ਪਾਤਸ਼ਾਹ ਨੂੰ ਲੈਣ ਆਇਆ ਤੇ ਬਾਲੂ ਪਿਛਲ ਖੁਰੀ ਮੂਹਰੇ ਭੱਜੇ ਘੋੜੇ ਦੇ। ਉਹ ਮਹਾਰਾਜ ਕਹਿੰਦੇ ਬਾਲੂ ਕੀ ਗੱਲ? ਕਹਿੰਦਾ ਮਹਾਰਾਜ ਜੀ ਅੱਜ ਖੁਸ਼ੀ ਦੀ ਹੱਦ ਨਹੀਂ ਰਹੀ, ਤੁਸੀਂ ਮੇਰੇ ਘਰੇ ਚੱਲੇ ਆ।
ਜਦੋਂ ਮਹਾਰਾਜ ਛੇਵੇਂ ਪਾਤਸ਼ਾਹ ਪ੍ਰਸ਼ਾਦਾ ਪਾਣੀ ਛਕਣ ਤੇ ਬਾਲੂ ਖੁਸ਼ੀ ਦੇ ਵਿੱਚ ਆਇਆ, ਫੁੱਲਿਆ ਨਾ ਸਮਾਵੇ। ਜਦੋਂ ਮਹਾਰਾਜ ਨੂੰ ਪਤਾ ਲੱਗਿਆ ਨਾ ਵੀ ਮੇਰੇ ਆਉਣ ਦੀ ਖੁਸ਼ੀ ਵਿੱਚ ਬਾਹਲਾ ਹੈ, ਤੇ ਮਹਾਰਾਜ ਕਹਿੰਦੇ, ਉਹ ਬਾਲੂ, ਕਹਿੰਦਾ ਹਾਂ ਮਹਾਰਾਜ। ਕਹਿੰਦੇ ਮੇਰਾ ਬਚਨ ਚੇਤੇ ਰੱਖੀ, ਸਾਰੀ ਜ਼ਿੰਦਗੀ ਤੇਰੇ ਤੇ ਕਿਤੇ ਨਿਰਾਸ਼ਤੀ ਨਹੀਂ ਆਊਗੀ। ਉਹਦਾ ਨਾਂ ਹੀ ਬਾਲੂ ਹੱਸਣਾ ਪੈਣ ਲੱਗ ਗਿਆ। ਪਹਿਲਾਂ ਕੱਲਾ ਬਾਲੂ ਸੀ, ਫਿਰ ਉਹਨੂੰ ਲੋਕ ਬਾਲੂ ਹੱਸਣਾ ਕਿਹਾ ਕਰਦੇ ਵੀ ਖੁਸ਼ ਰਹਿੰਦਾ। ਇਸੇ ਤਰ੍ਹਾਂ ਸਾਈਂ ਦਾਸ ਜਦੋਂ ਪਤਾ ਲੱਗਿਆ ਕੋਟ ਆਨੰਦ ਰਾਜ ਸੁਖ ਭੁਗਵੈ, ਕਹਿੰਦੇ ਉਹ ਇੰਨਾ ਕਰੋੜਾਂ ਰਾਜਾਂ ਦਾ ਸੁੱਖ ਨਹੀਂ ਜਿੰਨਾ ਛੇਵੇਂ ਪਾਤਸ਼ਾਹ ਦੇ ਬੁਲਾਏ ਦਾ। ਜਦੋਂ ਸਾਈਂ ਦਾਸ ਨੂੰ ਪਤਾ ਲੱਗਿਆ ਤੇ ਉਦੋਂ ਹੀ ਪਤਾ ਲੱਗਿਆ ਜਦੋਂ ਸਾਈਂ ਦਾਸ ਨੂੰ ਕਹਿੰਦੇ, ਕਹਿੰਦੇ ਸਾਈਂ ਦਾਸਾ ਛੇਵੇਂ ਪਾਤਸ਼ਾਹ ਆਪਣੇ ਪਿੰਡ ਦੀ ਜੂਹ ਚ ਆ ਗਏ ਐ। ਜਦੋਂ ਪਤਾ ਲੱਗਿਆ ਨਾ ਵੀ ਜੂਹ ਚ ਆ ਗਏ, ਤੇ ਸਾਧ ਸੰਗਤ ਫਿਰ ਸਾਈਂ ਦਾਸ ਛੇਵੇਂ ਪਾਤਸ਼ਾਹ ਨੂੰ ਪੜ੍ਹਦਾ, ਕਹਿੰਦਾ ਸੱਚੇ ਪਾਤਸ਼ਾਹ ਉਹ ਜੇਬਾ ਏਕ ਤੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਪਾਤਸ਼ਾਹ। ਜੇਬਾ ਏਕ ਤੇ ਅਨੇਕਾਂ ਗੁਣ, ਕਿਹੜੇ ਕਿਹੜੇ ਗਾਵਾਂ ਪਾਤਸ਼ਾਹ। ਜੇਬਾ ਏਕ ਤੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਜੇਬਾ ਏਕ ਤੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਜੇਬਾ ਏਕ ਕਵਣ ਗੁਣ ਕਹੀਐ ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿਨਖੀ।
ਜਦੋਂ ਸਾਈਂ ਦਾਸ ਨੇ ਛੇਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ ਤੇ ਚਰਨਾਂ ਤੇ ਨਮਸਕਾਰ ਕੀਤੀ ਤੇ ਹੱਥ ਬੰਨ੍ਹ ਕੇ ਕਹਿੰਦਾ, ਸੱਚੇ ਪਾਤਸ਼ਾਹ ਬੜੀ ਮਿਹਰ ਕੀਤੀ, ਐ ਗੁਰੂ ਜੀ ਮਿਹਰਾਂ ਕਰਤੀਆਂ ਸੱਚੇ ਪਾਤਸ਼ਾਹ। ਮੇਰਾ ਵੈਦ ਗੁਰੂ ਗੋਬਿੰਦਾ ਰੋਗ ਰੋਗੀਆਂ ਦੇ ਕੱਟਦਾ, ਵੈਦ ਗੁਰੂ ਗੋਬਿੰਦਾ ਰੋਗ ਰੋਗੀਆਂ ਦੇ ਕੱਟਦਾ। ਉਹ ਵੈਦ ਗੁਰੂ ਗੋਬਿੰਦਾ ਰੋਗ ਰੋਗੀਆਂ ਦੇ ਵੈਦ ਗੁਰੂ ਗੋਬਿੰਦਾ ਰੋਗ ਰੋਗੀਆਂ ਦੇ ਕੱਟਦਾ, ਗੁਰੂ ਗੋਬਿੰਦਾ ਰੋਗ ਰੋਗੀਆਂ ਦੇ ਕੱਟਦਾ। ਜਨਮ ਜਨਮ ਕੇ ਦੂਖ ਨਿਵਾਰਾ, ਸੂਕਾ ਮਨ ਸੁਧਾਰਾ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰਾ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਤ ਮੁਖ ਦੇਵਾ, ਕੱਟੈ ਜਮ ਕੈ। ਜਦੋਂ ਚਰਨੀ ਹੱਥ ਲਾਏ ਤੇ ਜਦੋਂ ਘਰੇ ਲਗਿਆ ਨਾ ਸਾਈਂ ਦਾਸ ਤੇ ਪਲੰਗ ਡਾਹਿਆ ਪਿਆ, ਜਦੋਂ ਮਹਾਰਾਜ ਪਲੰਗੇ ਤੇ ਬੈਠੇ ਤੇ ਸਾਈਂ ਦਾਸ ਚਰਨਾਂ ਤੇ ਡਿੱਗ ਕੇ ਕਹਿੰਦਾ, ਸੱਚੇ ਪਾਤਸ਼ਾਹ ਉਹ ਕਰਤਾ ਭਵਨ ਪੁਨੀਤ ਖਰੀਦਿਆਂ ਸੰਤਾਂ ਨੇ, ਕਰਤਾ ਭਵਨ ਪੁਨੀਤ ਖਰੀਦਿਆਂ ਸੰਤਾਂ ਨੇ, ਅੱਜ ਕਰਤਾ ਭਵਨ ਪੁਨੀਤ ਖਰੀਦਿਆਂ। ਉਹ ਕਰਤਾ ਭਵਨ ਪੁਨੀਤ ਖਰੀਦਿਆਂ ਸੰਤਾਂ ਨੇ, ਕਰਤਾ ਭਵਨ ਪੁਨੀਤ ਖਰੀਦਿਆਂ ਸੰਤਾਂ ਨੇ।
ਪੰਗਤੀਆਂ ਪੜ੍ਹਦਾ ਹੈ, ਨਾਮ ਧਿਆਨ ਸਾਜਣਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਬਾ ਕੀਤੋ ਅਨੁਭਵਨ। ਐ ਸੱਚੇ ਪਾਤਸ਼ਾਹ, ਅੱਜ ਮੇਰੇ ਘਰ ਨੂੰ ਹੀ ਭਾਗ ਲੱਗ ਗਏ। ਐ ਗੁਰੂ ਜੀ, ਅੱਜ ਮੇਰੇ ਘਰ ਨੂੰ ਭਾਗ ਲਾ ਕੇ ਰੱਖਤੇ। ਕਿਹੇ ਜਿਹਾ ਸੀਨ ਹੈ, ਅੱਜ ਲੋਕੀ ਮੱਥੇ ਟੇਕਦੇ ਆ ਜਿੱਥੇ ਸਾਈਂ ਦਾਸ ਦੇ ਘਰੇ ਛੇਵੇਂ ਪਾਤਸ਼ਾਹ ਨੇ ਚਰਨ ਪਾਏ। ਇਸੇ ਤਰ੍ਹਾਂ ਕਢਾਣੀ ਸਾਹਿਬ ਛੇਵੇਂ ਪਾਤਸ਼ਾਹ ਦੇ ਚਰਨ ਪਾਏ ਵੇ ਆ। ਇੱਕ ਤਾਂ ਮਹਾਰਾਜ ਦਾ ਬਵੰਜਾ ਕਲੀ ਦਾ ਚੋਲਾ ਜਿਹੜਾ ਵਰਲਡ ਤੇ ਨਹੀਂ ਹੈ ਕਿਤੇ। ਇੱਕ ਮਹਾਰਾਜ ਦੇ ਚਰਨਾਂ ਦਾ ਜੋੜਾ ਹੈ, ਇੱਕ ਮਹਾਰਾਜ ਦੇ ਹੱਥਾਂ ਦੀ ਪੰਜ ਗ੍ਰੰਥੀ ਹੈ, ਇੱਕ ਮਹਾਰਾਜ ਨੇ ਦਾਤਨ ਕਰਦਾ ਦਾਤਨ ਗੱਡੀ ਹੈ ਤੇ ਨਿੰਮ ਭੋਰਾ ਕੌੜੀ ਨਹੀਂ। ਮੇਰੀ ਉੱਥੇ ਸ਼ਰਧਾ ਬਹੁਤ ਹੈ, ਤਕਰੀਬਨ ਮੇਰਾ ਕੰਨ ਵੀ ਦੁਖੇ ਨਾ, ਮੈਂ ਉੱਥੇ ਕਢਾਣੀ ਸਾਹਿਬ ਹੀ ਮੱਥਾ ਟੇਕਦਾ। ਕਿਹੜਾ ਮੈਨੂੰ ਡਾਕਟਰ ਕਹਿੰਦੇ ਤੇਰੇ ਪਥਰੀ ਆ, ਮੈਂ ਆਖਿਆ ਵੀ ਦੇਖ ਲੈਂਦੇ ਆ। ਅਸੀਂ ਛੇਵੇਂ ਪਾਤਸ਼ਾਹ ਦੇ ਮੱਥਾ ਟੇਕ ਕੇ ਮੈਂ ਇੱਕ ਡਾਕਟਰ ਨੂੰ ਕਿਹਾ, ਮੈਂ ਉਹ ਕਹਿੰਦਾ ਪਥਰੀ ਤਾਂ ਹੈ ਨਹੀਂ। ਮੇਰਾ ਮਤਲਬ ਮੇਰੀ ਉੱਥੇ ਭਾਵਨਾ ਬਣੀ ਵੀ ਆ, ਮੇਰੀ ਸ਼ਰਧਾ ਉੱਥੇ। ਤਕਰੀਬਨ ਮੈਂ ਹਫ਼ਤੇ 'ਚ ਪੰਜ ਵਾਰੀ ਮੱਥਾ ਟੇਕਣ ਜਾਂਦਾ। ਜਿਹੜੇ ਮੈਨੂੰ ਕੋਈ ਫਤਿਹ ਫਤਿਹ ਬੁਲਾਉਣ ਆਉਂਦਾ ਹੈ, ਮੈਂ ਉਹਨੂੰ ਇਹ ਨਹੀਂ ਕਹਿੰਦਾ ਤੂੰ ਮੇਰੇ ਕੋਲੇ ਮੁੜ, ਮੈਂ ਮੈਂ ਉਹਨੂੰ ਕਹਿੰਦਾ ਵੀ ਕਢਾਣੀ ਸਾਹਿਬ ਜਾ ਕੇ ਆਈ ਯਾਰ। ਬੜੀਆਂ ਹਜ਼ਾਰਾਂ ਸੰਗਤਾਂ ਜਾਂਦੀਆਂ। ਮੇਰੇ ਮਤਲਬ ਜੇ ਮੈਂ ਕਹਿਣ ਕੋਈ ਵੀ ਮਿਲੇ ਮੈਨੂੰ, ਮੈਂ ਕਹਿੰਦਾ ਯਾਰ ਕਢਾਣੀ ਸਾਹਿਬ ਜਾ ਕੇ ਆ। ਤੇ ਮੈਂ ਮੱਥਾ ਟੇਕ ਕੇ ਨਿਕਲਣ ਲੱਗਿਆ, ਇੱਕ ਸਧਾਰਨ ਜਿਹਾ ਬੰਦਾ ਮੈਨੂੰ ਕਹਿੰਦਾ ਬਾਬਾ ਜੀ ਲੁੱਟ ਲੁੱਟੋ। ਮੈਂ ਕਿਹਾ ਯਾਰ ਕਿਹੜੀ? ਕਹਿੰਦਾ ਬਾਬਾ ਜੀ ਸਾਡੇ ਪਿੰਡ ਚਾਰ ਗੁਰਦੁਆਰੇ ਆ, ਪਹਿਲਾ ਦਮਦਮਾ ਜਿੱਥੇ ਆਣ ਕੇ ਛੇਵੇਂ ਪਾਤਸ਼ਾਹ ਬੈਠੇ, ਫਿਰ ਇੱਕ ਚੋਲਾ ਸਾਹਿਬ ਆ ਜਿੱਥੇ ਛੇਵੇਂ ਪਾਤਸ਼ਾਹ ਘੋੜਾ ਬੰਨ੍ਹਦੇ ਸੀ, ਇੱਕ ਨਿੰਮ ਨਿੰਮਸਾਰ ਆ ਜਿੱਥੇ ਛੇਵੇਂ ਪਾਤਸ਼ਾਹ ਦੀ ਫੌਜ ਰਹਿੰਦੀ ਸੀ। ਤੇ ਕਹਿੰਦਾ ਮਹਾਰਾਜ ਜੀ ਜਿੱਥੇ ਮਹਾਰਾਜ ਛੇਵੇਂ ਪਾਤਸ਼ਾਹ ਦੋ ਮਹੀਨੇ ਤੇ ਬਾਈ ਦਿਨ ਰਹੇ ਹਵੇਲੀ ਸਾਹਿਬ 'ਚ, ਉਹ ਗੁਰਦੁਆਰਾ ਨਹੀਂ ਬਣਿਆ। ਮੈਨੂੰ ਕਹਿੰਦਾ ਬਾਬਾ ਜੀ ਉਹ ਲੁੱਟ ਲੁੱਟੋ ਗੁਰਦੁਆਰਾ ਬਣਾਓ ਤੁਸੀਂ। ਮੇਰਾ ਸੁਭਾਅ ਥੋੜ੍ਹਾ ਜਿਹਾ ਖੁੱਲ੍ਹਾ ਜਿਹਾ ਹੈ, ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਇਹ ਗੁਰਦੁਆਰੇ ਸ਼੍ਰੋਮਣੀ ਕਮੇਟੀ ਦੇ ਆ, ਮੈਥੋਂ ਕਿਸੇ ਦੀ ਮਿੰਨਤ ਜੀ ਨਹੀਂ ਹੋਣੀ। ਬਈ ਐਵੇਂ ਮੈਂ ਕਿਸੇ ਦੀ ਮਿੰਨਤ ਜੀ ਕਰਦਾ ਫਿਰਾਂ ਜੀ ਮੈਂ ਗੁਰਦੁਆਰਾ ਬਣਾਉਣਾ ਫਲਾਨਾ ਧਿਉਂਕਾ। ਉਹ ਕਹਿੰਦਾ ਮੈਂ ਗੱਲ ਕਰਾਂ, ਮੈਂ ਤੁਹਾਨੂੰ ਸੱਚਾ ਬਚਨ ਦੱਸਦਾ ਗੁਰੂ ਕੀ ਹਜ਼ੂਰੀ, ਮੈਂ ਐਵੇਂ ਖਹਿੜਾ ਛਡਾਉਣ ਦੇ ਮਾਰਾ ਬਈ ਮੈਂ ਕਿਹਾ ਇਹ ਕਿੱਥੇ ਕਰ ਲੂ, ਮੈਂ ਕਿਹਾ ਵੀ ਕਰ ਲਈ। ਕੁਦਰਤੀ ਉੱਥੋਂ ਦੀ ਲੋਕਲ ਕਮੇਟੀ ਸੀ, ਉਹਨੇ ਗੱਲ ਕਰੀ। ਹਜੇ ਮੈਂ ਰਾੜਾ ਸਾਹਿਬ ਲੰਘਿਆ, ਮੈਨੂੰ ਕਹਿੰਦਾ ਬਾਬਾ ਜੀ ਮੁੜ ਆਓ ਆ ਜਾਓ। ਉਹ ਲੋਕਲ ਕਮੇਟੀ ਦਾ ਪ੍ਰਧਾਨ ਸੀ, ਉਹ ਮੈਨੂੰ ਕਹਿੰਦਾ ਬਾਬਾ ਜੀ ਬਣਾਉਣਾ ਗੁਰਦੁਆਰਾ? ਮੈਂ ਕਿਹਾ ਬਣਾ ਲੈਂਦੇ ਆਪਾਂ।
ਉਹਨੇ ਸਾਨੂੰ ਚਾਬੀਆਂ ਦੇ ਦਿੱਤੀਆਂ, ਇੱਕ ਅੱਧਾ ਇੱਕ ਦੋ ਘਰ ਵੀ ਅਸੀਂ ਨਾਲ ਦੇ ਲਏ ਤੇ ਗੁਰਦੁਆਰਾ ਬਣਾ ਕੇ ਸ਼੍ਰੋਮਣੀ ਕਮੇਟੀ ਨੂੰ ਪਿੱਛੇ ਜੇ ਸੌਂਪਿਆ। ਮੇਰਾ ਮਤਲਬ ਆ ਮਹਾਰਾਜ ਛੇਵੇਂ ਪਾਤਸ਼ਾਹ ਦੋ ਮਹੀਨੇ ਤੇ ਬਾਈ ਦਿਨ ਕਢਾਣੀ ਸਾਹਿਬ ਰਹੇ ਤੇ ਸਮਝ ਲਓ ਉਹਨਾਂ ਦੇ ਭਾਗ ਲਾਏ ਆ। ਗੱਜ ਵੱਜ ਕੇ ਬੋਲੋ। ਮੈਂ ਤਾਂ ਪਹਿਲੀ ਵਾਰ ਇੱਥੇ ਦਰਸ਼ਨ ਕੀਤੇ ਆ, ਇਸੇ ਕਰਕੇ ਹੀ ਲੇਟ ਵੀ ਤਾਂ ਹੀ ਹੋ ਗਿਆ। ਤਿੰਨ ਚਾਰ ਤਾਂ ਅਸੀਂ ਵੀਹਾਂ 'ਚ ਹੀ ਵੜ ਗਏ, ਪਤਾ ਹੈ ਨਹੀਂ ਸੀ ਵੀ ਜਾਣਾ ਕਿੱਥੇ ਹੈ, ਕਿਹੜਾ ਰਸਤਾ ਹੈ। ਮੇਰਾ ਕਹਿਣ ਦਾ ਮਤਲਬ ਪਹਿਲੀ ਵਾਰ ਦਰਸ਼ਨ ਕੀਤੇ ਆ ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ, ਪੰਜ ਪਿਆਲੇ ਪੰਜ ਪੀਰ ਸੱਠ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ।